ਗਿਆਰਾਂ ਅਕਤੂਬਰ ਦਾ ਦਿਨ ਪੰਜਾਬ ਲਈ ਤੇ bollywood ਲਈ ਕੋਈ ਵਧੀਆ ਨਹੀਂ ਰਿਹਾ। ਸਵੇਰ ਸਵੇਰ ਇੱਕ ਖਬਰ ਆਈ ਕਿ ਪੰਜਾਬ ਦਾ ਜਾਇਆ, ਜਿਹਨੇ bollywood ਵਿੱਚ ਆਪਣੀ ਧੂਮ ਮਚਾਈ, ਉਹ ਸਿੰਗਰ, ਉਹ ਐਕਟਰ dharminder ਅੱਜ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਜਿਵੇਂ ਹੀ ਇਹ ਗੱਲ ਉਸਦੇ ਫੈਨਸ ਤੇ ਪੂਰੇ ਭਾਰਤ ਦੇ ਵਿੱਚ ਫੈਲੀ, ਸਾਰੇ ਭਾਰਤ ਦੇ ਵਿੱਚ ਗਮ ਦਾ ਮਾਹੌਲ ਬਣ ਗਿਆ, ਕਿਉਂਕਿ dharminder ਇੱਕ ਅਜਿਹਾ ਐਕਟਰ ਸੀਗਾ ਜਿਹਨੇ ਪੂਰੀ ਦੁਨੀਆ ਦੇ ਵਿੱਚ ਆਪਣੀ ਠੁੱਕ ਬਣਾਈ। ਇਸ ਐਕਟਰ ਨੂੰ ਜਦੋਂ bollywood ਦੇ ਵਿੱਚ ਐਂਟਰੀ ਹੋਈ ਸੀ ਤੇ ਕਈ ਲੋਕ ਆਖਦੇ ਸੀ ਕਿ ਇਸ ਨੂੰ ਐਕਟਿੰਗ ਚੰਗੀ ਤਰੀਕੇ ਦੇ ਨਾਲ ਨਹੀਂ ਆਉਂਦੀ, ਪਰ ਬਾਅਦ ਦੇ ਵਿੱਚ ਆਪਣੀ ਕਲਾ ਦੇ ਸਿਰ ਤੇ ਪੂਰੇ bollywood ਤੇ ਰਾਜ ਕੀਤਾ ਤੇ ਸਭ ਤੋਂ ਸੁੰਦਰ ਉਸ ਦਹਾਕੇ ਦੀ ਐਕਟਰਨੀ, ਉਸ ਦੇ ਨਾਲ ਵਿਆਹ ਹੋਇਆ ਹੇਮਾ ਮਾਲਿਨੀ ਦੇ ਨਾਲ। ਰਾਜਨੀਤੀ ਦੇ ਵਿੱਚ ਵੀ ਸਰਗਰਮ ਰਿਹਾ, ਬੀਕਾਨੇਰ ਤੋਂ ਮੈਂਬਰ ਪਾਰਲੀਮੈਂਟ ਬਣਿਆ dharminder, ਪਰ ਉਸ ਨੂੰ ਰਾਜਨੀਤਿਕ ਪਾਰੀ ਕੋਈ ਜ਼ਿਆਦਾ ਵਧੀਆ ਨਹੀਂ ਲੱਗੀ। ਇਸ ਕਰਕੇ ਉਸਨੇ ਸਿਰਫ ਇੱਕ ਵਾਰ ਮੈਂਬਰ ਪਾਰਲੀਮੈਂਟ ਬਣ ਕੇ ਉਸਨੇ ਰਾਜਨੀਤੀ ਨੂੰ ਅਲਵਿਦਾ ਆਖ ਦਿੱਤਾ। ਤੇ ਅੱਜ ਆਪਣੇ ਜੱਦੀ ਪਿੰਡ dharminder ਦੀ ਇੱਛਾ ਸੀ ਕਿ ਉਸਦੇ ਜੱਦੀ ਪਿੰਡ ਹੀ ਜਿਹੜੀ ਉਸਦੀ ਅੰਤਮ ਜਿਹੜੀਆਂ ਰਸਮਾਂ ਹੋਣ, ਅੰਤਮ ਸੰਸਕਾਰ ਜਿਹੜਾ ਉਸਦਾ ਉਸਦੇ ਜੱਦੀ ਪਿੰਡ ਸਾਹਨੇਵਾਲ ਦੇ ਵਿੱਚ ਹੋਵੇ, ਤੇ ਉਸ ਚੀਜ਼ ਨੂੰ ਪੂਰਾ ਕਰਦਿਆਂ ਪਰਿਵਾਰ ਨੇ ਪ੍ਰਣ ਕੀਤਾ ਸੀ ਕਿ ਭਾਵੇਂ ਜਿਹੜੀ ਕਰਮ ਭੂਮੀ ਮਹਾਰਾਸ਼ਟਰਾ ਮੁੰਬਈ ਰਹੀ ਆ dharminder ਦੀ, ਪਰ ਇੱਕ ਜਿਹੜੀ ਜਨਮ ਭੂਮੀ ਆ ਉਸਦੇ ਨਾਲ ਮੋਹ ਇੰਨਾ ਸੀ ਕਿ ਜਦੋਂ ਵੀ ਪੰਜਾਬ ਆਉਂਦਾ ਸੀ ਤੇ ਹਮੇਸ਼ਾ ਜਿਹੜੇ ਆਪਣੇ ਅੱਥਰੂ ਨਹੀਂ ਰੋਕ ਪਾਉਂਦਾ ਸੀ dharminder। ਉਹ ਚਾਹੁੰਦਾ ਸੀ ਕਿ ਭਾਵੇਂ ਉਹ bollywood ਦੇ ਵਿੱਚ ਰਾਜਿਆਂ ਵਾਂਗ ਰਹਿੰਦਾ ਸੀ, ਭਾਵੇਂ ਉਸਨੇ ਦੁਨੀਆ ਦੇ ਵਿੱਚ ਜਿਹੜੇ ਜਿਹੜਾ ਦੇਸ਼ ਆ, ਕੋਈ ਦੇਸ਼ ਅਜਿਹਾ ਨਹੀਂ ਸੀ ਜਿੱਥੇ ਨਹੀਂ ਵੇਖਿਆ, ਪਰ ਉਹ ਕਹਿੰਦਾ ਸੀ ਕਿ ਜਿਹੜਾ ਸਕੂਨ ਉਸਨੂੰ ਮਿਲਦਾ ਪੰਜਾਬ ਆ ਕੇ, ਆਪਣੇ ਪਿੰਡ ਆ ਕੇ ਜਿਹੜਾ ਸਕੂਨ ਮਿਲਦਾ, ਹੋਰ ਕਿਤੇ ਉਸ ਨੂੰ ਇਹ ਸਕੂਨ ਨਹੀਂ ਮਿਲਿਆ। ਉਸਨੇ ਆਖਿਆ ਕਿ ਭੱਜ ਨੱਠ ਭਰੀ ਜ਼ਿੰਦਗੀ ਦੇ ਵਿੱਚ ਉਹਨੇ ਸਾਹਨੇਵਾਲ ਜਿੱਥੇ ਛੱਡਿਆ ਸੀ, ਜਿਵੇਂ ਛੱਡਿਆ ਸੀ, ਅੱਜ ਵੀ ਉਸ ਦੀਆਂ ਯਾਦਾਂ ਦੇ ਵਿੱਚ ਤਾਜ਼ਾ। ਮਹਾਰਾਸ਼ਟਰਾ ਦੇ ਵਿੱਚ ਉਸਨੇ ਇੱਕ ਖੇਤੀ ਦਾ ਫਾਰਮ ਵੀ ਬਣਾਇਆ ਸੀ, ਜਿੱਥੇ ਆਰਗੈਨਿਕ ਖੇਤੀ ਕਰਦਾ ਸੀ, ਉੱਥੇ ਜਿਹੜੀਆਂ ਸਬਜ਼ੀਆਂ ਉਗਾਉਂਦਾ ਸੀ ਤੇ ਅਕਸਰ ਟਰੈਕਟਰ ਚਲਾਉਂਦਿਆਂ dharminder ਨੂੰ ਵੇਖਿਆ ਜਾਂਦਾ ਸੀ। ਜਿਵੇਂ ਪੰਜਾਬ ਦੇ ਪਹਿਲਾਂ ਘਰ ਹੁੰਦੇ ਸੀ ਪੁਰਾਣੇ ਸਮਿਆਂ ਦੇ ਵਿੱਚ, ਅਜਿਹਾ ਘਰ ਵੀ dharminder ਨੇ ਉੱਥੇ ਪਾਇਆ ਸੀ। ਤੇ ਅੱਜ ਉਸਦੇ ਦੋਵੇਂ ਪੁੱਤਰ ਤੇ ਚਾਰੇ ਬੇਟੀਆਂ ਉਹ ਸਾਰੇ ਅੰਤਮ ਸੰਸਕਾਰ ਦੇ ਵਿੱਚ ਪਹੁੰਚੇ। ਉੱਥੇ ਹੀ ਰਾਜਨੀਤਿਕ ਲੀਡਰ ਤੇ ਹੋਰ bollywood ਦੇ ਸਟਾਰ ਅੱਜ ਪੰਜਾਬ ਦੇ ਸਾਹਨੇਵਾਲ ਵਿੱਚ ਪਹੁੰਚੇ। ਅਮਿਤਾਭ ਬੱਚਨ ਜੀ ਦੀ ਇੱਕ ਝਲਕ ਵੇਖਣ ਨੂੰ ਦੁਨੀਆ ਦੀਵਾਨੀ ਆ, ਉਹ ਹੋ ਗਿਆ। ਉਸ ਦੇ ਨਾਲ ਹੀ ਪੰਜਾਬ ਦੇ ਵੱਡੇ ਵੱਡੇ ਲੀਡਰ ਸਾਰੇ ਸਾਹਨੇਵਾਲ ਦੇ ਵਿੱਚ, ਜਿੱਥੇ ਅੰਤਮ ਸੰਸਕਾਰ ਕੀਤਾ ਜਾਣਾ dharminder ਦਾ, ਉੱਥੇ ਪਹੁੰਚਣੇ ਸ਼ੁਰੂ ਹੋ ਗਏ। ਪਰ ਤੁਹਾਨੂੰ ਦੱਸ ਦਿੰਨੇ ਆ ਕਿ ਇਹ ਉਹ ਹੈ ਜਿਹੜਾ ਆਪਾਂ ਕਹਿ ਸਕਦੇ ਹਾਂ ਐਕਟਰ ਆ ਜਿਹਦੇ ਵਿੱਚੋਂ ਕਦੇ ਕਿਸਾਨੀ ਗਈ ਨਹੀਂ। ਕਿਸਾਨ ਦਾ ਪੁੱਤ ਭਾਵੇਂ ਜਿੱਡਾ ਮਰਜ਼ੀ ਦੇਸ਼ ਦਾ ਰਾਸ਼ਟਰਪਤੀ ਬਣ ਜੇ, ਪਰ ਕਿਸਾਨੀ ਉਸ ਦੇ ਵਿੱਚ ਹਮੇਸ਼ਾ ਰਹਿੰਦੀ ਆ। ਅਕਸਰ ਉਸ ਦੀ ਬੋਲਬਾਣੀ ਦੇ ਵਿੱਚ, ਅਕਸਰ ਉਸ ਦੇ ਸਰੀਰ ਦੇ ਡਾਲ ਡਾਲ ਤੋਂ ਵਿੱਚ ਉਸ ਦੇ ਵਿੱਚ ਇੱਕ ਪੰਜਾਬ ਦਾ ਜੱਟ ਉਹ ਜਿਹੜਾ ਝਲਕਦਾ ਸੀ। dharminder ਉਸ ਸਮੇਂ ਜਦੋਂ ਮਹਾਰਾਸ਼ਟਰ ਦੇ ਵਿੱਚ ਗਿਆ ਸੀ, ਮੁੰਬਈ ਦੇ ਵਿੱਚ ਗਿਆ ਸੀ, ਤੇ ਉਸਦੇ ਕੋਲ ਸਿਰਫ ਤੇ ਸਿਰਫ ਇੱਕ ਆਪਾਂ ਕਹਿ ਸਕਦੇ ਹਾਂ ਸੂਟ ਕੇਸ ਲੈ ਕੇ ਗਿਆ ਸੀ, ਪਰ ਮੁੰਬਈ ਨੇ ਉਸ ਨੂੰ ਇੰਨਾ ਨਾਮ ਦਿੱਤਾ, ਦੌਲਤ ਦਿੱਤੀ, ਸ਼ੋਹਰਤ ਦਿੱਤੀ।